KD World Punjabi ਅਤੇ ਆਵਾਜ਼ ਪੰਜਾਬ ਦੀ ਨਿਊਜ਼ ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਪਿਆਰੇ ਦਰਸ਼ਕੋ, ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ ਇਤਿਹਾਸਿਕ ਸ਼ਹਿਰ ਨਕੋਦਰ ਦੀਆਂ, ਔਰ ਅੱਜ ਸਾਡੇ ਦਰਮਿਆਨ ਅਹ, ਜਿਹੜੇ ਫਨਕਾਰ ਮੌਜੂਦ ਨੇ, ਅਹ, ਜੇਕਰ ਗੱਲ ਕਰੀਏ ਉੱਨੀ ਸੌ ਨੱਬੇ ਦੇ ਦਸ਼ਕ ਦੀ ਔਰ ਬੀਟ ਸੌਂਗ, ਹਿੱਟ ਸੌਂਗ ਜਿਨ੍ਹਾਂ ਨੇ ਦਿੱਤੇ, ਅਹ, ਸੋ ਸਾਡੀ ਮੁਰਾਦ ਹੈ ਜੀ ਸੁਖਵਿੰਦਰ ਪੰਛੀ ਸਾਹਿਬ ਹੋਣਾ ਨਾਲ। ਅਹ, ਵੀਰ ਸਾਡੇ ਦਰਮਿਆਨ ਮੌਜੂਦ ਨੇ ਔਰ ਇਹਨਾਂ ਨਾਲ ਗੱਲਬਾਤ ਕਰਾਂਗੇ। ਹਾਂਜੀ ਸਰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਮੈਂ ਰਜੇਸ਼ ਹੀਰ ਸਾਹਿਬ ਦਾ, ਉਹਨਾਂ ਦੀ ਸਾਰੀ ਟੀਮ ਦਾ, ਅੱਜ ਦਾ ਪ੍ਰੋਗਰਾਮ ਦੇਖ ਰਹੇ ਦੇਸ਼ਾਂ ਵਿਦੇਸ਼ਾਂ 'ਚ ਮੇਰੇ ਭੈਣ ਭਰਾ, ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਜਿਉਂਦੇ ਰਹੋ, ਵਸਦੇ ਰਹੋ। ਮੈਂ ਅੱਜ ਪਹੁੰਚਾ ਸ਼ਹਿਰ ਨਕੋਦਰ, ਕਿਉਂਕਿ ਮੇਰਾ ਬਚਪਨ ਵੀ ਸ਼ਹਿਰ ਨਕੋਦਰ ਦੇ ਵਿੱਚ ਹੀ ਗੁਜ਼ਰਿਆ। ਮੇਰਾ ਨੇੜੇ ਪਿੰਡ ਹੈ ਸਰੀਂਹ। ਅਸੀਂ ਛੋਟੇ ਛੋਟੇ ਹੁੰਦੇ ਜਦੋਂ ਵੀ ਸ਼ਹਿਰ ਆਉਂਦੇ ਹੁੰਦੇ ਸੀ ਤੇ ਸਾਨੂੰ ਬੜੀ ਖੁਸ਼ੀ ਹੁੰਦੀ ਸੀ ਵੀ ਅਸੀਂ ਨਕੋਦਰ ਨੂੰ ਚੱਲੇ ਹਾਂ। ਤੇ ਅੱਜ ਤੁਹਾਡੀਆਂ ਦੁਆਵਾਂ, ਤੁਹਾਡੇ ਪਿਆਰ ਦਾ ਸਦਕਾ ਥਰੂ ਆਊਟ ਵਰਲਡ ਘੁੰਮ ਲਿਆ। ਤੁਸੀਂ ਮੇਰੇ ਗੀਤਾਂ ਨੂੰ ਪਿਆਰ ਦਿੱਤਾ, ਮੈਨੂੰ ਇੰਨੀ ਮੁਹੱਬਤ ਦਿੱਤੀ ਆ। ਲੰਮੇ ਸਮੇਂ ਤੋਂ ਦਿਲ ਵੱਟੇ ਦੇਵੇ ਭੈੜਾ ਛੱਲੇ ਮੁੰਦੀਆਂ ਤੋਂ ਲੈ ਕੇ ਸ਼ਾਹਾਂ ਦੀ ਇਹ ਕੁੜੀਏ ਗਰੀਬ ਦਿੱਤਾ ਮਾਰ ਨੀ, ਮੁੰਡਾ ਦਿਲ ਦਾ ਨੀ ਮਾੜਾ, ਨੀ ਮੈਂ ਵਾਅਦਿਆਂ ਦਾ ਪੱਕਾ, ਤੂੰ ਟੱਲੀ ਵਾਂਗੂ ਵੇਖ ਟਣਕਾ ਕੇ, ਨਿੱਕੀ ਜਿਹੀ ਗੱਲ ਪਿੱਛੇ ਝੱਲੀਏ, ਚੰਨ ਜੇ ਹਜ਼ਾਰ ਨੀ ਰਸਾਈ ਦਾ, ਪੰਗਾ ਪੈਣਾ ਹੀ ਪੈਣਾ, ਸਾਡੀ ਮੁੰਦਰੀ ਸੱਜਣਾ ਦੇ ਮੋੜ ਨਿਸ਼ਾਨੀ, ਦਿੱਲੀ ਦੇ ਹਵਾਈ ਅੱਡੇ ਤੇ ਯਾਰ ਯਾਰਾਂ ਤੋਂ ਵਿਛੜਦੇ ਰਹਿੰਦੇ, ਜੇ ਕੁੜੀਆਂ ਨੇ ਮੁੰਡਿਆਂ ਦੇ ਕੋਲ ਜਾਣ ਬੁੱਝ ਕੇ ਖਹਿਣਾ, ਪੰਗਾ ਪੈਣਾ ਹੀ ਪੈਣਾ, ਮਿੱਠੇ ਲਾਰੇ ਲਾ ਕੇ ਮੁੱਕਰ ਗਈ, ਛੱਲੇ ਮੁੰਦੀਆਂ ਵਟਾ ਕੇ ਮੁੱਕਰ ਗਈ, ਸੌ ਸੌ ਕਸਮਾਂ ਖਾ ਕੇ ਮੁੱਕਰ ਗਈ, ਸਭ ਕੁਝ ਲੁੱਟ ਲਿਆ ਤੈਂ ਨੀ, ਹੁਣ ਤੈਨੂੰ ਚੰਗਾ ਨਹੀਂ ਲੱਗਦਾ, ਚੰਗਾ ਨਹੀਂ ਲੱਗਦਾ ਮੈਂ। ਦੋਸਤੋ, ਛੇ ਸੌ ਗੀਤ ਮੈਂ ਪੰਜਾਬੀ ਮਾਂ ਬੋਲੀ ਦੀ ਝੋਲੀ 'ਚ ਪਾਇਆ। ਮੈਨੂੰ ਇਸ ਗੱਲ ਦਾ ਫਕਰ, ਮੈਨੂੰ ਮਾਣ ਆ ਕਿ ਮੈਂ ਸਾਫ਼ ਸੁਥਰੇ ਗੀਤ ਹਮੇਸ਼ਾ ਗਾਏ ਆ ਔਰ ਨਵੀਂ ਐਲਬਮ ਜਲਦੀ ਮੇਰੀ ਆ ਰਹੀ ਆ ਤੇ ਉਹਦੇ ਵਿੱਚ ਬਹੁਤ ਸਾਰੇ ਨਵੇਂ ਗੀਤਕਾਰਾਂ ਨੂੰ ਮੈਂ ਮੌਕਾ ਦਿੱਤਾ ਆ। ਜਿੱਦਾਂ ਪਹਿਲੀ ਵਾਰ ਜੋਗੇ ਸ਼ਾਹ ਸ਼ੰਕਰ ਤੋਂ, ਉਹਨਾਂ ਦਾ ਮੈਂ ਗੀਤ ਰਿਕਾਰਡ ਕਰਾਇਆ, ਸੂਰਜ ਹਸੈਨਪੁਰੀ, ਉਹਨਾਂ ਦਾ ਗੀਤ ਰਿਕਾਰਡ ਕਰਾਇਆ, ਬਿੱਲੂ ਜਹਾਂਗੀਰ, ਉਹਨਾਂ ਦਾ ਗੀਤ ਰਿਕਾਰਡ ਕਰਵਾਇਆ ਔਰ ਕਿੰਦਾ ਢੇਸੀ ਸਾਹਿਬ, ਉਹਨਾਂ ਦਾ ਨਵਾਂ ਗੀਤ ਰਿਕਾਰਡ ਕਰਵਾਇਆ ਔਰ ਰਣਜੀਤ ਢਿੱਲੋਂ ਸਾਹਿਬ ਫਰੋਮ ਕੈਨੇਡਾ, ਉਹਨਾਂ ਦਾ ਨਵਾਂ ਗੀਤ ਮੈਂ ਰਿਕਾਰਡ ਕਰਵਾਇਆ। ਹੋਰ ਬਹੁਤ ਸਾਰੀਆਂ ਨਵੀਆਂ ਕਲਮਾਂ, ਨਵੇਂ ਗੀਤ ਮੈਂ ਪੰਜਾਬੀ ਮਾਂ ਬੋਲੀ ਦੀ ਝੋਲੀ 'ਚ ਪਾ ਰਿਹਾ ਹਾਂ ਤੇ ਇੰਗਲੈਂਡ ਦੀ ਬਹੁਤ ਵੱਡੀ ਕੰਪਨੀ ਮੇਰੇ ਅੱਠ ਗੀਤਾਂ ਦੀ ਐਲਬਮ ਜਿਹੜੀ ਉਹ ਜਲਦੀ ਰਿਲੀਜ਼ ਹੋ ਰਹੀ ਆ। ਮੇਰੇ ਪਹਿਲਾਂ ਵਾਲੇ ਗੀਤਾਂ ਨੂੰ ਜਿੱਦਾਂ ਪਿਆਰ ਦਿੱਤਾ ਆ, ਮੈਨੂੰ ਆਸ ਆ ਕਿ ਆਉਣ ਵਾਲੇ ਸਮੇਂ 'ਚ ਵੀ ਮੈਨੂੰ ਇਸੇ ਤਰ੍ਹਾਂ ਤੁਸੀਂ ਪਿਆਰ ਦਿਓਗੇ। ਮੇਰੇ ਉਸਤਾਦ ਜੀ, ਕਲੀਆਂ ਦੇ ਬਾਦਸ਼ਾਹ ਸ਼੍ਰੀ ਕੁਲਦੀਪ ਮਾਣਕ ਜੀ, ਉਹਨਾਂ ਦਾ ਆਸ਼ੀਰਵਾਦ ਔਰ ਤੁਹਾਡੀਆਂ ਸਰੋਤਿਆਂ ਦੀਆਂ ਦੁਆਵਾਂ ਦੇ ਸਦਕਾ ਅੱਜ ਵੀ ਮੈਂ ਪੰਜਾਬੀ ਮਾਂ ਬੋਲੀ ਦੀ ਸੇਵਾ ਉਸੇ ਤਰ੍ਹਾਂ ਕਰਦਾ, ਜਿਸ ਤਰ੍ਹਾਂ ਸ਼ੁਰੂ ਕੀਤਾ ਸੀਗਾ ਉਸੇ ਤਰ੍ਹਾਂ ਅੱਜ ਮੈਂ ਪੰਜਾਬੀ ਮਾਂ ਬੋਲੀ ਦੀ ਸੇਵਾ ਕਰਦਾ। ਮੈਨੂੰ ਲੋਕ ਬਹੁਤ ਪਿਆਰ, ਬਹੁਤ ਮੁਹੱਬਤ ਦਿੰਦੇ ਆ। ਦੇਸ਼ਾਂ ਵਿਦੇਸ਼ਾਂ ਦੇ ਵਿੱਚ ਮੈਂ ਜਿੰਨੀ ਵਾਰੀ ਵੀ ਗਿਆ ਆ, ਲੋਕਾਂ ਨੇ ਬਹੁਤ ਮੈਨੂੰ ਭਰਵਾਂ ਹੰਗਾਰਾ ਦਿੱਤਾ ਤੇ ਮੈਂ ਪੰਜਾਬੀਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਅਹ ਸਰ, ਜੇਕਰ ਗੱਲ ਕਰੀਏ ਤੁਹਾਡਾ ਇਹਦਾ ਇਹ ਜਿਹੜਾ ਕਾਰਵਾਂ ਗੀਤਕਾਰੀ ਔਰ ਸਿੰਗਿੰਗ ਦਾ ਜਿਹੜਾ ਕਾਰਵਾਂ ਤੁਹਾਡਾ ਕਦੋਂ ਕਿੱਥੋਂ ਔਰ ਕਦੋਂ ਔਰ ਕਿੱਥੋਂ ਸ਼ੁਰੂ ਹੋਇਆ?
ਮੈਂ ਹੀਰ ਸਾਹਿਬ ਜਦੋਂ ਦਸ ਕੁ ਸਾਲ ਦਾ ਸੀਗਾ ਤੇ ਮੈਂ ਜਦੋਂ ਪਸ਼ੂ ਚਾਰਦਾ ਹੁੰਦਾ ਸੀ ਖੇਤਾਂ ਵਿੱਚ, ਜਾਂ ਬਨੇਰਿਆਂ ਤੇ ਵੱਜਦੇ ਸਪੀਕਰਾਂ ਰਾਹੀਂ ਰਿਕਾਰਡ ਜਿਹੜੇ ਉਸਤਾਦ ਕਲਾਕਾਰਾਂ ਦੇ, ਜਿਹੜੇ ਸੀਨੀਅਰ ਕਲਾਕਾਰ ਸਾਡੇ ਵਿੱਚ ਅੱਜ ਨਹੀਂ ਰਹੇ, ਉਹਨਾਂ ਦੇ ਗੀਤ ਜਦੋਂ ਕੰਨਾਂ ਦੇ ਵਿੱਚ ਰਸ ਘੋਲਦੇ ਸੀ ਤੇ ਇੱਕ ਦਿਲ ਨੂੰ ਇਸ਼ਕ ਲੱਗਾ ਤੇ ਵੀ ਮੈਂ ਵੀ ਸਿੰਗਰ ਬਣਨਾ। ਤੇ ਹੌਲੀ ਹੌਲੀ ਮੈਂ ਜਿਹੜਾ ਜ਼ਿਆਦਾ ਪ੍ਰਭਾਵ ਮੇਰੇ ਤੇ ਸ਼੍ਰੀ ਕੁਲਦੀਪ ਮਾਣਕ ਜੀ ਦਾ ਪਿਆ ਤੇ ਮੈਂ ਮਾਣਕ ਸਾਹਿਬ ਦੇ ਗੀਤ ਹੀ ਸਟਾਰਟਿੰਗ ਤੋਂ ਸ਼ੁਰੂ ਕੀਤੇ। ਸਭ ਤੋਂ ਪਹਿਲਾਂ ਮੈਂ ਆਪਣੇ ਪਿੰਡ ਸਰੀਂਹ ਦੇ ਵਿੱਚ ਇੱਕ ਡਰਾਮਾ ਟਰੈਕ ਕਲੱਬ, ਸਭ ਤੋਂ ਪਹਿਲਾਂ ਉੱਥੇ ਮੈਂ ਗਾਇਆ ਤੇ ਮੈਨੂੰ ਤੇਰਾਂ ਰੁਪਈਏ ਬਣੇ ਜੀ ਪਹਿਲੀ ਵਾਰੀ, ਤੇ ਮੈਨੂੰ ਬੜੀ ਖੁਸ਼ੀ ਹੋਈ, ਮੈਂ ਕਿਹਾ ਇਹ ਤਾਂ ਬਹੁਤ ਪੈਸੇ ਬਣ ਗਏ। ਫਿਰ ਅਸੀਂ ਹੌਲੀ ਹੌਲੀ ਰਲ ਕੇ ਮੈਂ, ਗੁਰਮੁਖ ਭੱਲਾ ਜੀ, ਕਮਲ ਲਿੱਤਰਾਂ ਵਾਲਾ, ਮੀਤਾ ਲਿੱਤਰਾਂ ਵਾਲਾ, ਬੂਟਾ ਮੁਹੰਮਦ, ਹੋਰ ਬਹੁਤ ਸਾਰੇ ਜਿਹੜੇ ਮੇਰੇ ਸੰਗੀ ਸਾਥੀ, ਇੱਕ ਛੋਟੀ ਜਿਹੀ ਟੀਮ ਬਣਾਈ ਅਸੀਂ। ਫਿਰ ਹੌਲੀ ਹੌਲੀ ਪਿੰਡਾਂ ਦੇ ਵਿੱਚ ਪ੍ਰੋਗਰਾਮ ਕਰਦੇ ਰਹੇ। ਅਵਤਾਰ ਬੱਲ ਸਾਹਿਬ ਮੇਰੇ ਨਾਲ, ਅਸੀਂ ਸਾਰੇ ਜਾਣੇ ਇਕੱਠੇ ਰਲ ਕੇ ਇੱਕ ਛੋਟੀ ਜਿਹੀ ਟੀਮ ਬਣਾਈ। ਫਿਰ ਹੌਲੀ ਹੌਲੀ ਮੈਂ ਸ਼੍ਰੀ ਕੁਲਦੀਪ ਮਾਣਕ ਜੀ ਦੇ ਨਾਲ ਰਲ ਗਿਆ।
ਸਰ, ਤੁਸੀਂ ਗੱਲ ਕੀਤੀ ਤੁਹਾਡੇ ਉਸਤਾਦ ਮੁਹਤਰਮ ਅ, ਕੁਲਦੀਪ ਮਾਣਕ ਜੀ, ਅ, ਉਹਨਾਂ ਦੇ ਜਿਹੜੀ ਟਰੈਕ ਕਾਫੀ ਲੰਬੇ ਸਮੇਂ ਤੋਂ ਉਹਨਾਂ ਨੇ ਵੀ ਜਿਹੜੀ ਪੰਜਾਬੀ ਮਾਂ ਬੋਲੀ ਦੀ ਸੇਵਾ ਕੀਤੀ ਔਰ ਤੁਸੀਂ ਉਹਨਾਂ ਦੇ ਸ਼ਾਗਿਰਦ ਹੋ ਔਰ ਸ਼ੁਰੂ ਤੋਂ ਇੱਕ ਚੰਗੀ ਸੋਚ ਦੇ ਨਾਲ ਹੀ ਗਾਇਆ, ਅ, ਉਹਨਾਂ ਬਾਰੇ ਤੁਹਾਡਾ ਕੀ ਕਹਿਣਾ ਹੈਗਾ?
ਮੈਂ ਕੁਲਦੀਪ ਮਾਣਕ ਜੀ ਦੇ ਨਾਲ ਨੌਂ ਸਾਲ ਸੇਵਾ ਕੀਤੀ ਹੈ ਜੀ ਔਰ ਉਹ ਬਹੁਤ ਵਧੀਆ ਇੱਕ ਕਲਾਕਾਰ ਸੀ ਔਰ ਜਿਹੜੇ ਉਹਨਾਂ ਦੇ ਗਾਏ ਗੀਤ ਆ ਉਹ ਹਮੇਸ਼ਾ ਅਮਰ ਰਹਿਣਗੇ ਲੋਕਾਂ ਤੱਕ। ਜਿੰਨੀ ਦੇਰ ਪੰਜਾਬੀ ਮਾਂ ਬੋਲੀ ਜਿਉਂਦੀ ਆ, ਜਿੰਨੀ ਦੇਰ ਪੰਜਾਬੀ ਜਿਉਂਦੇ ਆ, ਜਿੰਨੀ ਦੇਰ ਪੰਜਾਬੀ ਸਰੋਤੇ ਸੁਣਦੇ ਆ, ਕੁਲਦੀਪ ਮਾਣਕ ਜੀ ਨੂੰ ਪਿਆਰ ਕਰਦੇ ਰਹਿਣਗੇ, ਮੁਹੱਬਤ ਕਰਦੇ ਰਹਿਣਗੇ। ਉਹਨਾਂ ਨੇ ਇਹੋ ਜਿਹੀਆਂ ਚੀਜ਼ਾਂ ਗਾਈਆਂ ਆ ਕਿ ਕਦੇ ਵੀ ਉਹ ਜਿਹੜੇ ਗੀਤ ਮਰ ਨਹੀਂ ਸਕਦੇ ਤੇ ਮੈਂ ਉਹਨਾਂ ਦਾ ਸ਼ਾਗਿਰਦ ਆ, ਮੈਨੂੰ ਇਸ ਗੱਲ ਦਾ ਮਾਣ ਹੈ ਜੀ। ਤੇ ਬਹੁਤ ਸਾਰੇ ਗੀਤ ਮੈਂ ਸ਼੍ਰੀ ਕੁਲਦੀਪ ਮਾਣਕ ਜੀ ਦੇ ਨਾਲ ਰਿਕਾਰਡ ਵੀ ਕਰਾਏ ਆ ਤੇ ਬਹੁਤ ਸਾਰੀਆਂ ਸਟੇਜਾਂ ਜਿਹੜੀਆਂ ਅਸੀਂ ਇਕੱਠੇ ਕਰਦੇ ਰਹੇ। ਅੱਠ ਨੌਂ ਸਾਲ ਦਾ ਸਮਾਂ ਬਹੁਤ ਲੰਮਾ ਹੁੰਦਾ ਆ ਤੇ ਮੈਨੂੰ ਮਾਣ ਆ ਕਿ ਮੈਂ ਉਹਨਾਂ ਦੀ ਸੇਵਾ ਕੀਤੀ, ਮੈਨੂੰ ਉਹਨਾਂ ਦਾ ਆਸ਼ੀਰਵਾਦ ਆ, ਉਹਨਾਂ ਦੇ ਆਸ਼ੀਰਵਾਦ ਸਦਕਾ ਹੀ ਮੈਂ ਅੱਜ ਗਾ ਰਿਹਾ ਜੀ।
ਅ, ਸਰ, ਜੇਕਰ ਗੱਲ ਕਰੀਏ ਮੈਂ ਉੱਨੀ ਸੌ ਨੱਬੇ ਦੇ ਦਸ਼ਕ ਦੀ ਜਿਹੜੀ ਗੀਤਕਾਰੀ ਔਰ ਗੀਤਕਾਰੀ ਦੇ ਵਿੱਚ ਹੁਣ ਜਿਹੜਾ ਡਿਫਰੈਂਸ ਤੁਹਾਨੂੰ ਕਿੰਨਾ ਕੁ ਨਜ਼ਰ ਆ ਰਿਹਾ, ਕਿਉਂਕਿ ਉਹਦਾ ਜਿਹੜਾ ਪੱਧਰ ਕਾਫੀ ਹਟ ਗਿਆ ਪਹਿਲੇ ਦੀ ਲਾਈਨ ਨਾਲੋਂ, ਇਹਦੇ ਵਿੱਚ ਗੀਤਕਾਰਾਂ ਨੂੰ ਤੁਸੀਂ ਅ, ਮਤਲਬ ਮੰਨਦੇ ਹੋ ਜਾਂ ਫਿਰ ਆਡੀਅੰਸ ਉਸ ਤਰ੍ਹਾਂ ਦੀ ਹੈ?
ਆਡੀਅੰਸ ਵੀ ਪਹਿਲਾਂ ਵਾਲੀ ਆ, ਗੀਤਕਾਰ ਵੀ ਪਹਿਲਾਂ ਵਾਲੇ ਹੀ ਆ ਔਰ ਲੋਕਾਂ ਦਾ ਜਿਹੜਾ ਨਜ਼ਰੀਆ ਆ ਉਹ ਸੁਣਨ ਵਾਲਿਆਂ ਦਾ ਨਜ਼ਰੀਆ ਬਦਲਿਆ ਗਿਆ ਤੇ ਜਿਹੜੇ ਗੀਤਕਾਰ ਆ ਉਹ ਵਧੀਆ ਹੀ ਲਿਖਦੇ ਆ। ਅੱਜ ਕੱਲ੍ਹ ਜਿਹੜੀਆਂ ਕੰਪਨੀਆਂ ਆ, ਜਿਹੜੇ ਜਿਨ੍ਹਾਂ ਨੇ ਬਿਜ਼ਨਸ ਕਰਨਾ, ਜਿਨ੍ਹਾਂ ਨੇ ਵਪਾਰ ਕਰਨਾ ਜਾਂ ਜਿਨ੍ਹਾਂ ਨੇ ਵੀਡੀਓ ਬਣਾਉਣੇ ਆ ਜਾਂ ਕਮਰਸ਼ੀਅਲ ਸੋਚਦੇ, ਉਹ ਸੋਚਦੇ ਵੀ ਕਿੱਦਾਂ ਦੇ ਗਾਣੇ ਚੱਲਦੇ ਆ। ਉਹ ਦੇਖਦੇ ਵੀ ਅੱਜ ਕੱਲ੍ਹ ਨੰਗੇਜ ਚੱਲਦਾ ਆ, ਟਕੂਏ ਚੱਲਦੇ, ਬੰਦੂਕਾਂ ਵਾਲੇ ਗਾਣੇ ਚੱਲਦੇ ਆ ਜਾਂ ਸਮੈਕ ਵਾਲੇ ਜਾਂ ਨਸ਼ਿਆਂ ਦੇ, ਇੱਦਾਂ ਦੇ ਗਾਣਿਆਂ ਨੂੰ ਪ੍ਰਮੋਟ ਸਪੋਰਟ ਨਹੀਂ ਕਰਨਾ ਚਾਹੀਦਾ। ਮੈਂ ਇਹਦੇ ਖਿਲਾਫ ਆ ਜੀ। ਜਿਹੜੇ ਗਲਤ ਗਾਣੇ ਗਾਉਂਦੇ ਆ ਜਾਂ ਜਿਹੜੇ ਗਲਤ ਗਾਇਕੀ ਨੂੰ ਪ੍ਰਮੋਟ ਕਰਦੇ ਆ, ਮੈਂ ਉਹਨਾਂ ਦੇ ਹਮੇਸ਼ਾ ਖਿਲਾਫ ਆਵਾਜ਼ ਉਠਾਉਂਦਾ ਰਹੂੰਗਾ ਔਰ ਉਠਾਊਂਗਾ।
ਤੇ ਮੈਂ ਇਹ ਚਾਪਲੂਸੀ ਨਹੀਂ ਕਰੂੰਗਾ ਕਿਸੇ ਗਾਉਣ ਵਾਲੇ ਦੀ, ਚਾਹੇ ਮੈਂ ਵੀ ਹੋਵਾਂ। ਮੈਂ ਮੇਰਾ ਫਰਜ਼ ਬਣਦਾ ਚੰਗਾ ਗੀਤ ਗਾਉਣਾ। ਜੇ ਅਸੀਂ ਚੰਗੀ ਸੇਧ ਦੇਵਾਂਗੇ ਆਉਣ ਵਾਲੇ ਬੱਚਿਆਂ ਨੂੰ ਤੇ ਉਹਦਾ ਚੰਗਾ ਰਿਜ਼ਲਟ ਨਿਕਲੂਗਾ, ਨਹੀਂ ਤੇ ਜਿੱਦਾਂ ਦੇ ਅੱਜ ਕੱਲ੍ਹ ਗੀਤ ਚੱਲਦੇ ਆ, ਹਥਿਆਰਾਂ ਵਾਲੇ, ਬੰਦੂਕਾਂ ਵਾਲੇ, ਟਕੂਏ, ਸਮਾਇਕ, ਨਗੇਜ ਵਾਲੇ ਗੀਤ ਚੱਲਦੇ ਆ, ਉਹਦਾ ਜਿਹੜਾ ਰਿਜ਼ਲਟ ਆ ਉਹ ਬਹੁਤ ਗਲਤ ਨਿਕਲੂਗਾ। ਸਾਡੀ ਪੰਜਾਬੀ ਮਾਂ ਬੋਲੀ ਦਿਨੋਂ ਦਿਨ ਖਤਮ ਹੁੰਦੀ ਜਾ ਰਹੀ ਆ, ਕਿਉਂਕਿ ਚੰਗੇ ਗੀਤਾਂ ਨੂੰ ਲੋਕ ਘੱਟ ਪਿਆਰ ਕਰਦੇ ਆ, ਜਿਹੜੇ ਨਕਲੀ ਗੀਤ ਆ ਉਹਨਾਂ ਨੂੰ ਜ਼ਿਆਦਾ ਪਿਆਰ ਕਰਦੇ ਆ। ਨਕਲੀ ਸਿੰਗਰਾਂ ਨੂੰ ਵੀ ਲੋਕੀ ਜ਼ਿਆਦਾ ਉਤਸ਼ਾਹਤ ਕਰਦੇ ਆ, ਉਹਨਾਂ ਨੂੰ ਜ਼ਿਆਦਾ ਹੌਸਲਾ ਦਿੰਦੇ ਆ। ਜਿਹੜੇ ਵਧੀਆ ਗਾਉਣ ਵਾਲੇ ਸਿੰਗਰ ਆ, ਮੈਂ ਇਹੀ ਜਿਹੜੇ ਸਰੋਤੇ ਆ ਉਹਨਾਂ ਨੂੰ ਬੇਨਤੀ ਕਰੂੰ ਹੱਥ ਜੋੜ ਕੇ ਕਿ ਚੰਗੇ ਗੀਤ ਸੁਣਿਆ ਕਰੋ, ਉਹ ਕਿਸੇ ਵੀ ਗਾਉਣ ਵਾਲੇ ਦਾ ਗੀਤ ਹੋਵੇ, ਨਾ ਕਿ ਮੇਰਾ ਨਹੀਂ। ਕਿਸੇ ਵੀ ਗਾਉਣ ਵਾਲੇ ਨੇ ਚੰਗਾ ਗੀਤ ਗਾਇਆ, ਕਿਸੇ ਵੀ ਗੀਤਕਾਰ ਨੇ ਚੰਗਾ ਗੀਤ ਲਿਖਿਆ, ਤੁਸੀਂ ਉਹਨੂੰ ਪ੍ਰਮੋਟ ਸਪੋਰਟ ਕਰਿਆ ਕਰੋ। ਪੰਜਾਬੀ ਮਾਂ ਬੋਲੀ ਦੀ ਗੱਲ ਕਰਿਆ ਕਰੋ, ਪੰਜਾਬੀ ਮਾਂ ਬੋਲੀ ਦੀ ਗੱਲ ਸੁਣਿਆ ਕਰੋ, ਆਪਣੇ ਬੱਚਿਆਂ ਨੂੰ ਦੱਸਿਆ ਕਰੋ ਸਾਡਾ ਕਲਚਰ ਕੀ ਆ, ਸਾਡਾ ਵਿਰਸਾ ਕੀ ਆ, ਸਾਡੀ ਵਿਰਾਸਤ ਕੀ ਆ, ਤਾਂ ਕਿ ਸਾਡੇ ਬੱਚਿਆਂ ਨੂੰ ਪਤਾ ਲੱਗ ਸਕੇ। ਮਾਂ ਪਿਓ ਦਾ ਫਰਜ਼ ਆ ਕਿ ਆਪਣੇ ਬੱਚਿਆਂ ਨੂੰ ਚੰਗੇ ਪਾਸੇ ਤੋਰਨਾ।
ਸਰ, ਜੇਕਰ ਤੁਹਾਡੇ ਸਮੇਂ ਦੀ ਆਪਾਂ ਗੱਲ ਕਰੀਏ, ਉਸ ਸਮੇਂ ਦੀ ਗਾਇਕੀ ਔਰ ਗੀਤਕਾਰੀ ਦਾ ਪੱਧਰ ਅਲੱਗ ਸੀ। ਜੇਕਰ ਹੁਣ ਦੀ ਗੱਲ ਕਰੀਏ, ਇੱਕੀਵੀਂ ਸਦੀ ਦੇ ਵਿੱਚ ਜਿੰਨੇ ਵੀ ਸਟੂਡੀਓ ਵੀ ਆਪਾਂ ਗੱਲ ਕਰਦੇ ਹਾਂ, ਅੱਜ ਕੱਲ੍ਹ ਜਿਹੜੀ ਵੋਕਲ ਹੈ, ਨਵੇਂ ਸਿੰਗਰ ਉਹਦੇ ਉੱਤੇ ਸੈੱਟ ਕਰਕੇ ਔਰ ਉਹ ਆਪਣੀ ਜਿਹੜੀ ਐਲਬਮ ਵਗੈਰਾ ਮਾਰਕੀਟ ਦੇ ਵਿੱਚ ਕੱਢ ਦਿੰਦੇ ਨੇ। ਲੇਕਿਨ ਜੇਕਰ ਗੱਲ ਤੁਹਾਡੇ ਸਮੇਂ ਦੀ ਕਰੀਏ ਔਰ ਤੁਸੀਂ ਲਾਈਵ ਪਰਫਾਰਮੈਂਸ ਬੇਹੱਦ ਹਾਈ ਲੈਵਲ, ਹਾਈ ਪਿਚ ਤੇ ਗਾ ਕੇ ਕੀਤੀ, ਔਰ ਇਹਦਾ ਤੇ ਹੁਣ ਦਾ ਡਿਫਰੈਂਸ ਤੁਸੀਂ ਕੀ ਮੰਨਦੇ ਹੋ?
ਹੀਰ ਸਾਹਿਬ, ਜਦੋਂ ਅਸੀਂ ਰਿਕਾਰਡਿੰਗ ਕਰਦੇ ਸੀ, ਅਸੀਂ ਇੱਕ ਇੱਕ ਟੇਪ ਜਦੋਂ ਕਰਦੇ ਸੀ ਨਾ, ਅੱਠ ਗੀਤ ਅਸੀਂ ਪਰ ਡੇ ਕਰ ਦਿੰਦੇ ਸੀਗੇ। ਇੱਕ ਦਿਨ ਦੇ ਵਿੱਚ ਅੱਠ ਗੀਤਾਂ ਦੀ ਟੇਪ ਜਿਹੜੀ ਉਹ ਫਾਈਨਲ ਕਰ ਦਿੰਦੇ ਸੀਗੇ। ਤੇ ਹੁਣ ਜਿਹੜੀ ਰਿਕਾਰਡਿੰਗ ਆ, ਉਹ ਮੇਰਾ ਖਿਆਲ ਆ ਵੀ ਕਈ ਵਾਰੀ ਤਾਂ ਅੱਠ ਅੱਠ ਦਿਨ ਵੀ ਲਾਉਂਦੇ ਆ ਡਬਿੰਗ ਕਰਨ ਨੂੰ। ਅੱਜ ਕੱਲ੍ਹ ਦੇ ਕਲਾਕਾਰ ਜਿਹੜੇ ਆ, ਉਹ ਕਹਿੰਦੇ ਅਸੀਂ ਇੱਕ ਵਾਰੀ ਗਾਉਣਾ। ਅਸੀਂ ਇੱਕ ਵਾਰੀ ਨਹੀਂ ਗਾਇਆ, ਅਸੀਂ ਡੇਲੀ ਗਾਉਂਦੇ ਆ। ਅਸੀਂ ਜਿਹੜੀ ਲਾਈਵ ਪਰਫਾਰਮ ਅਸੀਂ ਕਰਦੇ ਹਾਂ, ਗੀਤ ਪਰਫਾਰਮ ਕਰਦੇ ਸਟੇਜ ਦੇ ਉੱਤੇ, ਅਸੀਂ ਕਦੇ ਸੀਡੀ ਲਾ ਕੇ ਨਹੀਂ ਗਾਉਂਦੇ। ਅਸੀਂ ਲਾਈਵ ਮਿਊਜ਼ਿਕ ਦੇ ਨਾਲ, ਲਾਈਵ ਇੰਸਟਰੂਮੈਂਟ ਦੇ ਨਾਲ ਅੱਜ ਵੀ ਪ੍ਰੋਗਰਾਮ ਕਰਦੇ ਹਾਂ, ਪਹਿਲਾਂ ਵੀ ਕਰਦੇ ਸੀਗੇ। ਹੁਣ ਜਿਹੜਾ ਆ ਉਹ ਕੰਪਿਊਟਰ ਦਾ ਯੁੱਗ ਆ। ਆਵਾਜ਼ ਜਿਹੜੀ ਆ ਉਹ ਕਲਾਕਾਰਾਂ ਦੀ ਆਵਾਜ਼ ਹੈ ਨਹੀਂ ਕਈ ਕਲਾਕਾਰਾਂ ਦੀ। ਉਹ ਕੰਪਿਊਟਰ ਦੇ ਨਾਲ ਇੱਕ ਵਾਰੀ ਮਿਊਜ਼ਿਕ ਡਾਇਰੈਕਟਰ ਬਣਾਉਂਦੇ ਆ, ਮਿਊਜ਼ਿਕ ਡਾਇਰੈਕਟਰ ਆਪਣੇ ਪੈਸੇ ਬਣਾਉਂਦੇ ਆ, ਕੰਪਨੀਆਂ ਵਾਲੇ ਆਪਣੇ ਪੈਸੇ ਬਣਾਉਂਦੇ ਆ। ਜਦੋਂ ਮਾਰਿਆ ਜਾਂਦਾ, ਗਾਇਕ ਹੀ ਮਾਰਿਆ ਜਾਂਦਾ। ਗੀਤਕਾਰ ਜਿਹੜਾ ਆ ਉਹ ਗੀਤ ਲਿਖ ਦਿੰਦਾ ਆ, ਜਿਹੜਾ ਗਾਇਕ ਆ ਉਹ ਬਹੁਤ ਔਖਾ ਹੋ ਕੇ ਗੀਤ ਨੂੰ ਗਾਉਂਦਾ ਆ ਤੇ ਬਹੁਤ ਔਖਾ ਹੋ ਕੇ ਲੋਕਾਂ ਤੱਕ ਪਹੁੰਚਾਉਂਦਾ ਆ, ਕਿਉਂ ਮੀਡੀਆ ਦਾ ਯੁੱਗ ਆ, ਉਹਨੂੰ ਐਡ ਵੀ ਕਰਨੀ ਪੈਂਦੀ ਗਾਉਣ ਵਾਲੇ ਨੂੰ, ਉਹਦੀ ਪ੍ਰਮੋਸ਼ਨ ਵੀ ਕਰਨੀ ਪੈਂਦੀ ਹੈ। ਜਦੋਂ ਮਾਰਿਆ ਜਾਂਦਾ, ਗਾਇਕ ਹੀ ਮਾਰਿਆ ਜਾਂਦਾ ਆ। ਸੋ ਮੈਂ ਨਵੇਂ ਜਿਹੜੇ ਗਾਇਕ ਆ ਉਹਨਾਂ ਨੂੰ ਬੇਨਤੀ ਕਰੂੰਗਾ ਹੱਥ ਜੋੜ ਕੇ, ਪਹਿਲਾਂ ਤਾਂ ਆਪਣੇ ਗੁਰੂ ਬਣਾਇਆ ਕਰੋ, ਆਪਣੇ ਉਸਤਾਦ ਬਣਾਇਆ ਕਰੋ, ਸਿੱਖਿਆ ਕਰੋ, ਕਾਹਲੀ ਨਾ ਕਰਿਆ ਕਰੋ ਕਿ ਅਸੀਂ ਰਾਤੋਂ ਰਾਤ ਸਟਾਰ ਬਣਨਾ। ਜੇ ਤੁਸੀਂ ਰਾਤੋਂ ਰਾਤ ਸਟਾਰ ਬਣੋਗੇ ਤੇ ਰਾਤੋਂ ਰਾਤ ਹੀ ਤੁਸੀਂ ਖਤਮ ਹੋ ਜਾਓਗੇ, ਕਿਉਂਕਿ ਤੁਹਾਡੀ ਗਾਇਕੀ ਜਿਹੜੀ ਆ, ਤੁਹਾਡੀ ਗਾਇਕੀ 'ਚ ਦਮ ਨਹੀਂ। ਤੁਸੀਂ ਸਟੇਜ ਤੇ ਕੀ ਗਾਓਗੇ ਜੇ ਇੱਕ ਗੀਤ ਲੈ ਕੇ ਆਏ ਤੁਸੀਂ ਜਾਂ ਦੋ ਗੀਤ ਵੀ ਤੁਸੀਂ ਮਾਰਕੀਟ ਕੱਢੇ ਆ, ਤੁਹਾਡੇ ਗਾਣੇ ਸੁਪਰ ਹਿੱਟ ਵੀ ਹੋਣ, ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ, ਪਰ ਉਸ ਤੋਂ ਬਾਅਦ ਤੁਸੀਂ ਸਟੇਜ ਤੇ ਗਾਉਣਾ ਕੀ ਆ?
ਤੁਸੀਂ ਇਹ ਕਹੋਗੇ ਵੀ ਮੈਨੂੰ ਦੋ ਹੀ ਗੀਤ ਆਉਂਦੇ ਆ, ਫਿਰ ਦੋ ਗੀਤਾਂ ਤੋਂ ਬਾਅਦ ਤੁਸੀਂ ਕੀ ਕਰੋਗੇ? ਦੋਸਤੋ, ਮੇਰੀ ਬੇਨਤੀ ਆ ਕਿ ਪਹਿਲਾਂ ਬਹੁਤ ਮੈਟਰ ਜਿਹੜਾ ਆ ਉਹ ਸਿਲੈਕਸ਼ਨ ਕਰਿਆ ਕਰੋ, ਆਪਣਾ ਮੈਟਰ ਜਮ੍ਹਾਂ ਕਰਿਆ ਕਰੋ, ਤਾਂ ਕਿ ਤੁਹਾਡੇ ਕੋਲ ਇੱਕ ਸਟੇਜ ਜੋਗਾ ਜਿਹੜਾ ਜਿਹੜੇ ਗੀਤ ਹੋਣੇ ਚਾਹੀਦੇ ਆ, ਤਾਂ ਕਿ ਤੁਸੀਂ ਲਾਈਵ ਪਰਫਾਰਮ ਕਰ ਸਕੋ। ਤੁਸੀਂ ਆਪਣਾ ਪੈਸਾ ਨਾ ਬਰਬਾਦ ਕਰੋ, ਸਮਾਂ ਨਾ ਬਰਬਾਦ ਕਰੋ। ਬਹੁਤ ਸਾਰੇ ਨਵੇਂ ਗਾਇਕਾਂ ਨੂੰ ਕੰਪਨੀਆਂ ਲੁੱਟ ਰਹੀਆਂ ਆ। ਬਹੁਤ ਸਾਰੇ ਮਿਊਜ਼ਿਕ ਡਾਇਰੈਕਟਰ ਜਿਹੜੇ ਆ ਉਹ ਕੰਪਨੀਆਂ ਵਾਲੇ ਰਲ ਕੇ ਨਵੇਂ ਸਿੰਗਰਾਂ ਨੂੰ ਲੁੱਟ ਰਹੇ ਆ। ਮੈਨੂੰ ਦੁੱਖ ਇਸ ਗੱਲ ਦਾ ਕਿ ਨਵੇਂ ਜਿਹੜੇ ਸਿੰਗਰ ਆ ਉਹ ਵਿਚਾਰੇ ਫਿਰ ਸਾਲ ਕੁ ਬਾਅਦ ਖਤਮ ਹੋ ਜਾਂਦੇ ਆ, ਕਿਉਂਕਿ ਉਹਨਾਂ ਨੂੰ ਜਿੱਦਾਂ ਭੌਰੇ ਰਸ ਚੂਸ ਲੈਂਦੇ ਨਾ, ਇਸੇ ਤਰ੍ਹਾਂ ਮਿਊਜ਼ਿਕ ਡਾਇਰੈਕਟਰ, ਇਸੇ ਤਰ੍ਹਾਂ ਕੰਪਨੀਆਂ ਵਾਲੇ ਉਹਨਾਂ ਦਾ ਜਿਹੜਾ ਖੂਨ ਚੂਸ ਲੈਂਦੇ, ਉਹਨਾਂ ਦੀ ਕਮਾਈ ਚੂਸ ਲੈਂਦੇ ਆ। ਉਹ ਨਾ ਇੱਧਰ ਦੇ ਰਹਿੰਦੇ, ਨਾ ਉੱਧਰ ਦੇ ਰਹਿੰਦੇ ਆ। ਇਸ ਕਰਕੇ ਮੇਰੀ ਨਵੇਂ ਗੀਤਕਾਰਾਂ ਨੂੰ ਵੀ ਬੇਨਤੀ ਆ ਕਿ ਚੰਗੇ ਗੀਤ ਲਿਖਿਆ ਕਰੋ, ਔਰ ਨਵੇਂ ਗਾਉਣ ਵਾਲਿਆਂ ਨੂੰ ਵੀ ਬੇਨਤੀ ਆ, ਤੁਸੀਂ ਗਾਓ, ਸਾਨੂੰ ਖੁਸ਼ੀ ਆ ਕਿ ਤੁਸੀਂ ਆਉਣ ਵਾਲਾ ਸਮਾਂ ਸੰਭਾਲਣਾ ਆ। ਚੰਗੇ ਗੀਤ ਗਾਓ, ਤਾਂ ਕਿ ਚੰਗੇ ਗੀਤਾਂ ਦੀ ਬੁਨਿਆਦ ਵੀ ਚੰਗੀ ਹੁੰਦੀ ਆ, ਤੁਹਾਡਾ ਨਾਂ ਵੀ ਜਿਹੜਾ ਆ ਉਹ ਲੰਮੇ ਸਮੇਂ ਤੱਕ ਰਵੇ। ਮੇਰੀ ਇਹੀ ਬੇਨਤੀ ਆ।
ਸਵਾਲ ਹੈ ਕਿ ਇਹ ਜਿਹੜੇ ਤੁਹਾਡੇ ਸਟਾਰਟਿੰਗ ਦੇ ਦੌਰ ਦੇ ਵਿੱਚ ਜਿਹੜੇ ਅੱਖਰ ਹੁੰਦੇ ਸਨ ਗਾਇਕੀ ਅਹ, ਜਾਂ ਲੇਖਣੀ ਦੇ ਵਿੱਚ, ਹੁਣ ਦੇ ਅੱਖਰਾਂ ਵਿੱਚ ਤੇ ਪਹਿਲੇ ਦੇ ਅੱਖਰਾਂ ਵਿੱਚ ਕੀ ਫਰਕ?
ਹੁਣ ਬਹੁਤ ਜ਼ਿਆਦਾ ਫਰਕ ਹੈ ਜੀ। ਹੁਣ ਜਿਹੜੇ ਗੀਤਕਾਰ ਆ ਉਹ ਗੀਤ ਲਿਖਦੇ ਨਹੀਂ, ਉਹ ਗੀਤ ਜੋੜਦੇ ਆ। ਤੇ ਪਹਿਲਾਂ ਵਾਲੇ ਗੀਤਕਾਰ ਜਿਹੜੇ ਗੀਤ ਲਿਖਦੇ ਸੀ, ਜਿੱਦਾਂ ਦੇਵ ਥਰੀਕੇ ਵਾਲੇ, ਚੰਨ ਗੁਰਾਇਆਂ ਵਾਲਾ, ਬਾਬੂ ਸਿੰਘ ਜੀ ਮਾਨ, ਉਹ ਗੀਤਾਂ ਨੂੰ ਜੇ ਲਿਖਦੇ ਸੀ ਇੱਕ ਤਸਵੀਰ ਪੇਸ਼ ਕਰਦੇ ਸੀਗੇ ਇੱਕ ਗਾਇਕੀ ਦੀ, ਇੱਕ ਪਿੰਡਾਂ ਦੀ ਜਿਹੜੀ ਉਹ ਜਿਹੜੀ ਉਹ ਗੀਤਾਂ ਦੇ ਵਿੱਚ ਉਹ ਸਿਚੁਏਸ਼ਨ ਜਿਹੜੀ ਗੀਤ ਨੂੰ ਲਿਖਦੇ ਸੀਗੇ ਮੁੱਖ ਰੱਖ ਕੇ, ਉਹ ਕਿਸ ਸਿਚੁਏਸ਼ਨ ਤੇ ਗੀਤ ਲਿਖਿਆ, ਉਹ ਆਪਣੇ ਆਪ ਬਿਆਨ ਹੋ ਜਾਂਦਾ ਸੀ ਵੀ ਮੈਂ ਗੀਤ ਕਿਉਂ ਤੇ ਕਾਹਤੇ ਲਿਖਿਆ। ਅੱਜ ਕੱਲ੍ਹ ਦੇ ਜਿਹੜੇ ਉਹ ਗੀਤ ਸੁਣਨ ਵਾਲੇ ਨਹੀਂ ਰਹਿ ਗਏ, ਅੱਜ ਕੱਲ੍ਹ ਗੀਤ ਦੇਖਣ ਵਾਲੇ ਰਹਿ ਗਏ ਆ। ਇਸ ਕਰਕੇ ਅੱਜ ਦੀ ਗਾਇਕੀ, ਅੱਜ ਕੱਲ੍ਹ ਦੀ ਲੇਖਣੀ ਤੇ ਬਹੁਤ ਜ਼ਿਆਦਾ ਫਰਕ ਆ। ਮੈਂ ਇਹੀ ਬੇਨਤੀ ਕਰੂੰਗਾ ਵੀ ਜਿਹੜੇ ਨਵੇਂ ਗੀਤਕਾਰ ਆ, ਹੱਥ ਜੋੜ ਕੇ ਬੇਨਤੀ ਆ, ਚੰਗੇ ਗੀਤ ਲਿਖਿਆ ਕਰੋ ਤਾਂ ਕਿ ਚੰਗਾ ਅਸਰ ਪੈ ਸਕੇ, ਔਰ ਗਾਉਣ ਵਾਲਿਆਂ ਨੂੰ ਬੇਨਤੀ ਆ ਵੀ ਚੰਗੇ ਗੀਤ ਗਾਇਆ ਕਰੋ, ਚੰਗਾ ਅਸਰ ਪਵੇ।
ਸਰ, ਐਂਡ ਵਿੱਚ ਕੀ ਸੁਨੇਹਾ ਹੈ ਸੂਬਾ ਪੰਜਾਬ ਔਰ ਦੇਸ਼ਾਂ ਵਿਦੇਸ਼ਾਂ ਵਿੱਚ ਜਿਹੜੇ ਤੁਹਾਡੇ ਚਾਹਣ ਵਾਲੇ ਨੇ, ਪੰਜਾਬੀ ਮਾਂ ਬੋਲੀ ਦੇ ਗੀਤ ਸੁਣਦੇ ਨੇ, ਉਹਨਾਂ ਨੂੰ ਕੀ ਮੈਸੇਜ ਹੈ ਤੁਹਾਡਾ ਐਂਡ ਵਿੱਚ?
ਬਸ ਮੈਂ ਦੇਸ਼ਾਂ ਵਿਦੇਸ਼ਾਂ 'ਚ ਥਰੂ ਆਊਟ ਵਰਲਡ ਜਿੱਥੇ ਮੇਰੇ ਭੈਣ ਭਰਾ ਬੈਠੇ ਆ, ਉਹਨਾਂ ਨੂੰ ਇਹੀ ਬੇਨਤੀ ਕਰੂੰ ਹੱਥ ਜੋੜ ਕੇ, ਚੰਗੇ ਗੀਤਾਂ ਨੂੰ ਪ੍ਰਮੋਟ ਕਰਿਆ ਕਰੋ, ਚੰਗੇ ਗਾਉਣ ਵਾਲੇ ਨੂੰ ਸਪੋਰਟ ਕਰਿਆ ਕਰੋ, ਚੰਗੇ ਲੇਖਕ ਨੂੰ ਸਪੋਰਟ ਕਰਿਆ ਕਰੋ, ਚੰਗੀਆਂ ਚੀਜ਼ਾਂ ਨੂੰ ਸਪੋਰਟ ਕਰਿਆ ਕਰੋ, ਚੰਗੀਆਂ ਕਿਤਾਬਾਂ ਨੂੰ, ਚੰਗੀਆਂ ਕਹਾਣੀਆਂ ਨੂੰ, ਚੰਗੀਆਂ ਸੰਸਥਾਵਾਂ ਨੂੰ। ਹਰ ਜਗ੍ਹਾ ਜਦੋਂ ਆਪਾਂ ਸਪੋਰਟ ਕਰਨਾ, ਕਿਸੇ ਚੰਗੀ ਚੀਜ਼ ਨੂੰ ਸਪੋਰਟ ਕਰਨਾ, ਨਾ ਕਿ ਮਾੜੀ ਚੀਜ਼ ਨੂੰ ਸਪੋਰਟ ਕਰਨਾ। ਮੇਰੀ ਇਹ ਬੇਨਤੀ ਹੈ।
ਔਰ ਜੀ ਜਿਹੜੇ ਅਹ, ਜਿਨ੍ਹਾਂ ਦਾ ਜਨਮ ਉੱਨੀ ਸੌ ਨੱਬੇ ਦੇ ਕਰੀਬ ਜਾਂ ਉਹਨਾਂ ਉਹਦੇ ਨੇੜੇ ਤੇੜੇ ਹੋਇਆ ਹੈ, ਉਹ ਬਾਖੂਬੀ ਨਾ ਇਹਨਾਂ ਦੇ ਅਹ, ਜਿਹੜੇ ਟਰੈਕ ਉਸ ਸਮੇਂ ਮਾਰਕੀਟ 'ਚ ਚੱਲਦੇ ਸਨ ਉਹਨਾਂ ਤੋਂ ਜਾਣੂ ਨੇ। ਸੋ ਤੁਸੀਂ ਵੇਖ ਰਹੇ ਸੀ KD World Punjabi ਅਤੇ ਆਵਾਜ਼ ਪੰਜਾਬ ਦੀ ਨਿਊਜ਼। ਕੈਮਰਾਮੈਨ ਗੌਰਵ ਸ਼ਰਮਾ ਦੇ ਨਾਲ ਮੈਂ ਰਾਜੇਸ਼ ਕੁਮਾਰ।